ਦਿਲ ਨੂੰ ਝੰਜੋੜ ਦੇਣ ਵਾਲੀ ਘਟਨਾ ਆਈ ਸਾਹਮਣੇ। ਪਿਸਤੌਲ ਨਾਲ ਖੇਡਦੇ ਸਮੇਂ ਮਾਸੂਮ ਬੱਚੀ ਦੇ ਵੱਜੀ ਗੋਲੀ।
ਹਾਦਸਾ ਇਹ ਹੈ ਜੀ, ਰਾਤ ਨੂੰ ਕੰਮ ਤੋਂ ਆਏ ਸੀਗੇ, pistol ਲਵਾਰੀ 'ਚ ਰੱਖਤਾ, ਲਵਾਰੀ ਲੌਕ ਕਰਨੀ ਭੁੱਲ ਗਏ। ਬੱਚੇ ਲਵਾਰੀ 'ਚ ਸਮਾਨ ਕੱਢਦੇ ਪਏ ਸੀਗੇ, ਉਹਨਾਂ ਨੇ ਵੇਖ ਲਿਆ, ਉਹਦੇ ਨਾਲ ਖੇਡਣ ਲੱਗ ਗਏ, ਜਿਵੇਂ ਜਵਾਕ ਖੇਡਦੇ ਆ ਜੀ। ਤੇ ਉਹ ਜਦੋਂ ਵੇਖਿਆ ਤੇ ਰੋਕਣ ਤੋਂ ਪਹਿਲਾਂ ਉਹਨਾਂ ਨੇ ਨੱਪਤਾ ਘੋੜਾ ਜੀ।
ਦਾਦੇ ਦੇ ਲਾਇਸੈਂਸੀ ਪਿਸਤੌਲ ਨਾਲ ਪੋਤੀ ਦੀ ਹੋਈ ਮੌਤ। ਜੀ ਹਾਂ, ਪੰਜਵੀਂ ਕਲਾਸ 'ਚ ਪੜ੍ਹਦੀ ਮਾਸੂਮ ਬੱਚੀ ਦੀ ਗੋਲੀ ਲੱਗਣ ਕਾਰਨ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਘਰ 'ਚ ਬੱਚੇ ਖੇਡ ਰਹੇ ਸੀ ਤੇ ਬੱਚੀ ਦੇ ਦਾਦੇ ਵੱਲੋਂ ਕੰਮ ਤੋਂ ਆ ਕੇ ਆਪਣੇ ਪਿਸਤੌਲ ਨੂੰ ਅਲਮਾਰੀ 'ਚ ਰੱਖਿਆ ਗਿਆ ਸੀ। ਇਸ ਦੌਰਾਨ ਬੱਚੀ ਨੇ ਖੇਡਦੇ-ਖੇਡਦੇ ਅਲਮਾਰੀ ਖੋਲ੍ਹ ਲਈ ਤੇ ਇਸ ਦੌਰਾਨ ਬੱਚੀ ਦੇ ਹੱਥ ਦਾਦੇ ਦਾ ਪਿਸਤੌਲ ਲੱਗ ਗਿਆ ਤੇ ਉਸ ਨਾਲ ਖੇਡਣ ਲੱਗ ਗਈ ਤੇ ਖੇਡਦੇ ਮੌਕੇ ਹੀ ਪਿਸਤੌਲ 'ਚੋਂ ਗੋਲੀ ਚੱਲ ਗਈ, ਜੋ ਬੱਚੀ ਦੇ ਜਾ ਵੱਜੀ। ਗੋਲੀ ਲੱਗਣ ਕਾਰਨ ਬੱਚੀ ਜ਼ਖਮੀ ਹੋ ਗਈ, ਲਹੂ ਲੁਹਾਨ ਹੋ ਗਈ। ਘਟਨਾ ਤੋਂ ਬਾਅਦ ਘਰ 'ਚ ਚੀਕ ਚਿਹਾੜਾ ਮਚ ਗਿਆ। ਤੁਰੰਤ ਪਰਿਵਾਰ ਵੱਲੋਂ ਬੱਚੀ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਡਾਕਟਰਾਂ ਨੇ ਮਨਰੀਤ ਨਾਂ ਦੀ ਇਸ ਮਾਸੂਮ ਬੱਚੀ ਨੂੰ ਮ੍ਰਿਤਕ ਕਰਾਰ ਦਿੱਤਾ। ਜੀ ਹਾਂ, ਇਹ ਪੂਰੀ ਗੱਲ ਪਰਿਵਾਰ ਵੱਲੋਂ ਖੁਦ ਕੈਮਰੇ ਤੇ ਦੱਸੀ ਗਈ ਹੈ।
ਹਾਦਸਾ ਇਹ ਹੈ ਜੀ, ਰਾਤ ਨੂੰ ਕੰਮ ਤੋਂ ਆਏ ਸੀਗੇ, pistol ਲਵਾਰੀ 'ਚ ਰੱਖਤਾ, ਲਵਾਰੀ ਲੌਕ ਕਰਨੀ ਭੁੱਲ ਗਏ। ਬੱਚੇ ਲਵਾਰੀ 'ਚ ਸਮਾਨ ਕੱਢਦੇ ਪਏ ਸੀਗੇ, ਉਹਨਾਂ ਨੇ ਵੇਖ ਲਿਆ, ਉਹਦੇ ਨਾਲ ਖੇਡਣ ਲੱਗ ਗਏ, ਜਿਵੇਂ ਜਵਾਕ ਖੇਡਦੇ ਆ ਜੀ। ਤੇ ਉਹ ਜਦੋਂ ਵੇਖਿਆ ਤੇ ਰੋਕਣ ਤੋਂ ਪਹਿਲਾਂ ਉਹਨਾਂ ਨੇ ਨੱਪਤਾ ਘੋੜਾ ਜੀ।
ਇਹ ਦਿਲ ਨੂੰ ਝੰਜੋੜ ਦੇਣ ਵਾਲੀ ਮੰਦਭਾਗੀ ਘਟਨਾ ਮੋਗਾ ਦੇ ਪਿੰਡ ਲੰਡੇਕੇ ਤੋਂ ਸਾਹਮਣੇ ਆਈ ਹੈ, ਜਿੱਥੇ 10 ਸਾਲਾ ਮਨਰੀਤ ਨਾਂ ਦੀ ਇਸ ਮਾਸੂਮ ਬੱਚੀ ਦੀ ਗੋਲੀ ਲੱਗਣ ਕਾਰਨ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਜਿਸ ਪਿਸਤੌਲ ਨਾਲ ਬੱਚੀ ਨੂੰ ਗੋਲੀ ਲੱਗੀ ਹੈ, ਉਹ ਉਸ ਦੇ ਦਾਦੇ ਦਾ ਲਾਇਸੈਂਸੀ ਪਿਸਤੌਲ ਹੈ। ਇਸ ਘਟਨਾ ਤੋਂ ਬਾਅਦ ਪੀੜਤ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪੂਰੇ ਪਿੰਡ 'ਚ ਘਟਨਾ ਤੋਂ ਬਾਅਦ ਮਾਤਮ ਪਸਰ ਚੁੱਕਿਆ ਹੈ।
ਹਾਦਸਾ ਇਹ ਹੈ ਜੀ, ਰਾਤ ਨੂੰ ਕੰਮ ਤੋਂ ਆਏ ਸੀਗੇ, pistol ਲਵਾਰੀ 'ਚ ਰੱਖਤਾ, ਲਵਾਰੀ ਲੌਕ ਕਰਨੀ ਭੁੱਲ ਗਏ। ਬੱਚੇ ਲਵਾਰੀ 'ਚ ਸਮਾਨ ਕੱਢਦੇ ਪਏ ਸੀਗੇ, ਉਹਨਾਂ ਨੇ ਵੇਖ ਲਿਆ, ਉਹਦੇ ਨਾਲ ਖੇਡਣ ਲੱਗ ਗਏ, ਜਿਵੇਂ ਜਵਾਕ ਖੇਡਦੇ ਆ ਜੀ। ਤੇ ਉਹ ਜਦੋਂ ਵੇਖਿਆ ਤੇ ਰੋਕਣ ਤੋਂ ਪਹਿਲਾਂ ਉਹਨਾਂ ਨੇ ਨੱਪਤਾ ਘੋੜਾ ਜੀ।
ਪਿਸਤਲ ਕਿਹਨਾਂ ਦੇ ਨਾਂ ਤੇ ਸੀ?
pistol ਡੈਡੀ ਦੇ ਨਾਂ ਤੇ ਜੀ।
ਗੁੜੀਆ ਦਾ ਕੀ ਨਾਮ ਆ ਤੇ ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਹੈਗੀ ਆ ਜੀ 10 ਸਾਲ ਦੀ ਉਮਰ ਆ ਜੀ ਤੇ ਮਨਰੀਤ ਕੌਰ ਆ ਜੀ।
ਤੇ ਲਾਇਸੈਂਸੀ ਰਿਵਾਲਵਰ ਤੁਹਾਡਾ ਸੀਗਾ ਜੀ?
ਨਹੀਂ, ਡੈਡੀ ਦੇ ਨਾਂ ਤੇ ਆ ਜੀ, ਡੈਡੀ ਕੋਲ ਹੁੰਦਾ।
ਗੋਲੀ ਚੱਲੀ ਕਿਵੇਂ ਚੱਲੀ?
ਬੱਚੇ ਤਾਂ ਆਪਦੇ ਚੱਲ ਗਈ, ਵਿੱਚ ਹੀ ਰੱਖਿਆ, ਲੌਕ ਕਰਨੇ ਭੁੱਲ ਗਏ ਸੀ ਨਾ ਲਵਾਰੀ।
ਉਧਰ ਇਸ ਮਾਮਲੇ 'ਚ ਪੁਲਿਸ ਦਾ ਕਹਿਣਾ ਹੈ ਕਿ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਮਾਮਲੇ 'ਚ ਅਗਲੇਰੀ ਕਾਰਵਾਈ ਨੂੰ ਅਮਲ 'ਚ ਲਿਆਂਦਾ ਜਾ ਰਿਹਾ ਹੈ।
ਇਹ ਲੰਡੇਕੇ ਪਿੰਡ ਦਾ ਮਾਮਲਾ, ਜਿਹਦੇ ਵਿੱਚ ਕਰਮਜੀਤ ਸਿੰਘ ਲੜਕੀ ਦਾ ਫਾਦਰ ਜਿਹੜਾ, ਉਹਨੇ ਦੱਸਿਆ ਵੀ ਰੋਜ਼ ਦੀ ਤਰ੍ਹਾਂ ਇਹ ਜਿਹੜੀ ਉਹ ਆਪਣਾ ਰਿਵਾਲਵਰ ਜਿਹੜਾ ਸੀ, ਉਹ ਜਦੋਂ ਆਉਂਦਾ ਸੀ ਆਪਣੀ ਦੁਕਾਨ ਤੋਂ ਤੇ ਉਹ ਉੱਥੇ ਅਲਮਾਰੀ ਦੇ ਵਿੱਚ ਰੱਖ ਦਿੰਦਾ ਸੀ। ਕੱਲ੍ਹ ਕਿਤੇ ਜਦੋਂ ਬੱਚੀ ਆਪਦੇ ਕੱਪੜੇ ਕੱਢਣ ਲੱਗੀ ਤੇ ਉਹ ਰਿਵਾਲਵਰ ਜਿਹੜਾ ਅਚਾਨਕ ਚੱਲ ਗਿਆ, ਲੋਡਡ ਸੀ, ਜਿਹਦੇ ਕਰਕੇ ਉਹਦੀ ਬੱਚੀ ਦੀ ਮੌਤ ਹੋ ਗਈ ਜੀ ਗੋਲੀ ਵੱਜਣ ਨਾਲ।
ਕੀ ਕਾਰਵਾਈ ਕੀਤੀ ਜਾ ਰਹੀ ਸਰ?
ਹਾਂ, ਇਹਦੇ ਵਿੱਚ ਅਸੀਂ ਬਿਆਨ ਲਿਖ ਰਹੇ ਹਾਂ, ਬਿਆਨ ਲਿਖ ਕੇ ਅਗਲੀ ਜਿਹੜੀ ਜੋ ਵੀ ਕਾਰਵਾਈ ਉਹ ਕਰਾਂਗੇ।
ਸਾਹਮਣੇ ਆਈ ਇਸ ਮੰਦਭਾਗੀ ਘਟਨਾ ਨੇ ਹਰ ਇੱਕ ਨੂੰ ਹਿਲਾ ਕੇ ਰੱਖ ਦਿੱਤਾ ਹੈ। ਹਰ ਕੋਈ ਘਟਨਾ ਤੇ ਦੁੱਖ ਜਤਾ ਰਿਹਾ ਹੈ। ਦੱਸ ਦਈਏ ਕਿ ਇੱਕ ਅਜਿਹੀ ਹੀ ਘਟਨਾ ਪਿਛਲੇ ਦਿਨਾਂ 'ਚ ਫਿਰੋਜ਼ਪੁਰ ਤੋਂ ਸਾਹਮਣੇ ਆਈ ਸੀ, ਜਿੱਥੇ ਭਰਾ ਵੱਲੋਂ ਵਿਆਹ 'ਚ ਗੋਲੀ ਚਲਾਈ ਗਈ ਸੀ ਤੇ ਉਹ ਗੋਲੀ ਵਿਦਾਈ ਮੌਕੇ ਲਾੜੀ ਦੇ ਜਾ ਵੱਜੀ, ਜਿਸ ਕਾਰਨ ਬਲਜਿੰਦਰ ਕੌਰ ਨਾਮ ਦੀ ਉਹ ਲੜਕੀ ਅਜੇ ਵੀ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੀ ਹੈ। ਤੇ ਇਸ ਵਿਚਾਲੇ ਹੀ ਹੁਣ ਘਰ 'ਚ ਪਏ ਪਿਸਤੌਲ ਨੇ ਮਾਸੂਮ ਬੱਚੀ ਦੀ ਜਾਨ ਲੈ ਲਈ ਹੈ। ਵੱਡਾ ਸਵਾਲ ਇੱਥੇ ਇਹੋ ਖੜਾ ਹੋ ਰਿਹਾ ਹੈ ਕਿ ਇਹ ਘਟਨਾ ਕਿਸੇ ਲਾਪਰਵਾਹੀ ਦੇ ਚਲਦੇ ਵਾਪਰੀ ਹੈ ਜਾਂ ਪਿੱਛੇ ਦੀ ਵਜ੍ਹਾ ਕੋਈ ਹੋਰ ਹੈ। ਇਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਸੋ ਲੋੜ ਹੈ ਸਾਡੇ ਸਮਾਜ ਨੂੰ ਸੋਚਣ ਦੀ, ਸਮਝਣ ਦੀ, ਹਥਿਆਰਾਂ ਨੂੰ ਬੱਚਿਆਂ ਦੀ ਪਹੁੰਚ ਤੋਂ ਦੂਰ ਰੱਖਣ ਦੀ, ਤਾਂ ਕਿ ਅਜਿਹੀਆਂ ਘਟਨਾਵਾਂ ਤੋਂ ਬਚਿਆ ਜਾ ਸਕੇ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।